ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨ ਜਾਣੈ ਅੰਧ, ਤੀਨੇ ਉਜਾੜੀ ਕਾ ਬੰਦ। ਇਹ ਉਸ ਵਕਤ ਸੰਸਾਰ ਦੇ ਧਾਰਮਿਕ ਰਹਿਬਰਾਂ ਦੇ ਹਾਲਾਤ ਸੀ। ਤੇ ਜੇ ਰਾਜਨੀਤਿਕ ਤੌਰ ਦੇ ਉੱਤੇ ਸੰਸਾਰ ਦੇ ਹਾਲਾਤ ਵੇਖੀਏ ਤੇ ਗੁਰੂ ਸਾਹਿਬ ਜੀ ਕਹਿੰਦੇ ਨੇ, ਰਾਜੇ ਸਿੰਹੀ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਇਹ ਸੰਸਾਰ ਦੇ ਉੱਤੇ ਰਾਜਨੀਤਿਕ ਹਾਲਾਤ ਸਨ। ਸੋ ਐਸੇ ਸਮੇਂ ਰਾਏ ਭੋਏ ਦੀ ਤਲਵੰਡੀ ਵਿਖੇ ਮਹਿਤਾ ਕਲਿਆਣ ਦਾਸ ਜੀ ਦੇ ਗ੍ਰਹਿ ਵਿਖੇ ਮਾਤਾ ਤ੍ਰਿਪਤਾ ਦੀ ਕੁੱਖ ਤੋਂ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਆਗਮਨ ਹੋਇਆ। ਦੁਨੀਆ ਦੇ ਇਤਿਹਾਸ ਦਾ ਇੱਕ ਦਸਤੂਰ ਹੈ ਕਿ ਜਦੋਂ ਵੀ ਕਿਸੇ ਬਾਲਕ ਦਾ ਸੰਸਾਰ ਤੇ ਜਨਮ ਹੁੰਦਾ ਹੈ, ਜਨਮ ਹੁੰਦਿਆਂ ਸਾਰ ਹਰੇਕ ਬੱਚਾ ਜਿਹੜਾ ਉਹ ਸੰਸਾਰ ਤੇ ਰੋਂਦਾ ਹੈ। ਬਾਕੀ ਹਰੇਕ ਮਨੁੱਖ ਦੀਆਂ ਸਿਫਤਾਂ ਜਿਹੜੀਆਂ ਨੇ ਉਹਦੇ ਜਨਮ ਤੋਂ ਬਾਅਦ ਵਿੱਚ ਉਹਦੇ ਜੀਵਨ ਦੇ ਗੁਣਾਂ ਦੇ ਆਧਾਰ ਤੇ ਆਰੰਭ ਹੁੰਦੀਆਂ। ਪਰ ਸੰਸਾਰ ਦੇ ਉੱਤੇ ਧਾਰਮਿਕ ਰਹਿਬਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਐਸੇ ਸੰਸਾਰ ਦੇ ਧਾਰਮਿਕ ਰਹਿਬਰ ਹੋਏ ਨੇ ਜਿਨ੍ਹਾਂ ਦੇ ਜਨਮ ਦੀ ਖਬਰ ਮਾਤਾ ਪਿਤਾ ਨੂੰ ਬਾਅਦ ਵਿੱਚ ਦਿੱਤੀ ਗਈ ਤੇ ਗੁਣਾਂ ਦੇ ਆਧਾਰ ਦੇ ਉੱਤੇ ਬਾਬੇ ਨਾਨਕ ਦੇ ਸਿਫਤਾਂ ਪਹਿਲੇ ਗਾਇਨ ਕੀਤੀਆਂ ਗਈਆਂ। ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜਿਸ ਔਰਤ ਨੇ ਦੀਦਾਰ ਕੀਤੇ ਉਹਦਾ ਨਾਮ ਹੈ ਦਾਈ ਦੌਲਤਾ। ਤੇ ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਹਿਲੇ ਸਿੱਖ ਹੋਣ ਦਾ ਮਾਣ ਕਿਸੇ ਨੂੰ ਪ੍ਰਾਪਤ ਹੋਇਆ ਹੈ ਤੇ ਉਹ ਵੀ ਇੱਕ ਔਰਤ ਸੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਕੇ ਭੈਣ ਬੇਬੇ ਨਾਨਕੀ ਜੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦੀਦਾਰ ਪਾਉਣ ਵਾਲੀ ਸਭ ਤੋਂ ਪਹਿਲੀ ਔਰਤ ਦਾਈ ਦੌਲਤਾ ਨੇ ਜਦੋਂ ਜਾ ਕੇ ਮਹਿਤਾ ਕਲਿਆਣ ਦਾਸ ਜੀ ਨੂੰ ਇਹ ਖਬਰ ਦਿੱਤੀ ਕਿ ਤੁਹਾਡੇ ਘਰ ਵਿੱਚ ਲੜਕੀ ਹੋਇਆ ਜਾਂ ਲੜਕਾ ਹੋਇਆ ਹੈ, ਉਦੋਂ ਪਹਿਲਾਂ ਹੀ ਬਾਬੇ ਨਾਨਕ ਦੀਆਂ ਬਹੁਤ ਸਾਰੀਆਂ ਸਿਫਤਾਂ ਬਿਆਨ ਕਰ ਦਿੱਤੀਆਂ। ਜਿਹੜੀਆਂ ਬਾਬੇ ਨਾਨਕ ਦੀਆਂ ਕੀਤੀਆਂ ਹੋਈਆਂ ਸਿਫਤਾਂ ਸਾਰੀ ਜ਼ਿੰਦਗੀ ਮਹਿਤਾ ਕਲਿਆਣ ਦਾਸ ਜੀ ਦੇ ਕੰਨਾਂ ਦੇ ਵਿੱਚ ਗੂੰਜਦੀਆਂ ਰਹੀਆਂ। ਦਾਈ ਦੌਲਤਾਂ ਦੇ ਬਚਨ ਸਨ ਕਿ ਬਹੁ ਸਿਸ ਜਨਮੇ ਮਮ ਕਰ ਮਾਹੀ, ਐਸੋ ਅਚਰਜ ਕਬ ਦੇਖਿਓ ਨਾਹੀ। ਉਹ ਕਹਿੰਦੇ ਕਿ ਮੇਰੇ ਹੱਥੀਂ ਸੰਸਾਰ ਤੇ ਬੜੇ ਬੱਚਿਆਂ ਦਾ ਜਨਮ ਹੋਇਆ ਹੈ, ਪਰ ਜਿਹੜਾ ਅਚਰਜ ਕੌਤਕ ਮੈਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਸਮੇਂ ਵੇਖਿਆ ਹੈ, ਐਸਾ ਅਚਰਜ ਕੌਤਕ ਮੇਰੇ ਜੀਵਨ ਵਿੱਚ ਕਦੇ ਨਹੀਂ ਵਰਤਿਆ। ਉਹ ਅਚਰਜ ਕੌਤਕ ਕੀ ਸੀ? ਉਹ ਅਚਰਜ ਕੌਤਕ ਇਹ ਸੀ ਕਿ ਜਿਹੜਾ ਵੀ ਬੱਚਾ ਸੰਸਾਰ ਤੇ ਪੈਦਾ ਹੁੰਦਾ ਹੈ ਉਹ ਪੈਦਾ ਹੁੰਦਿਆਂ ਸਾਰ ਰੋਂਦਾ ਹੈ, ਪਰ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਹੱਸਦਿਆਂ।